ਜੀ ਹਾਂ, ਤਸਵੀਰਾਂ ਨੇ ਨਵਾਂਸ਼ਹਿਰ ਦੇ ਬਰਨਾਲਾ ਰੋਡ ਤੇ ਵਾਹਿਗੁਰੂ ਨਗਰ ਦੀਆਂ, ਜਿੱਥੇ ਇੱਕ ਘਰ ਦੇ ਵਿੱਚ ਕਿਸੇ ਚੋਰ ਗਰੋਹ ਵੱਲੋਂ ਇਹ ਗ੍ਰਿਲ ਤੋੜ ਕੇ ਅੰਦਰ ਦਾਖਲ ਹੋਇਆ ਤੇ ਅੰਦਰੋਂ 25 ਤੋਂ 30 ਲੱਖ ਰੁਪਏ ਦਾ ਰਾਤ ਨੂੰ ਨੁਕਸਾਨ ਕਰਕੇ ਇਸ ਬੈੱਡ ਦੇ ਵਿੱਚੋਂ ਜਿਹੜਾ ਨਗਦੀ, ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਇੱਥੋਂ ਤੱਕ ਕਿ ਉਹਨਾਂ ਨੇ ਘਰ ਦੇ ਅੰਦਰ ਲੱਗੇ ਸੈਂਸਰ ਸਾਰੇ ਤੋੜ ਦਿੱਤੇ। ਜਿਹੜਾ DVR ਸੀ, ਕੈਮਰਿਆਂ ਨਾਲ ਸਿਸਟਮ ਜੋ ਸੰਬੰਧਿਤ ਸੀਗਾ, ਉਹ ਵੀ ਨਾਲ ਲੈ ਗਏ। ਸਾਰੀ ਕੱਲੀ ਕੱਲੀ ਅਲਮਾਰੀ ਦੇ ਦਰਾਜ, ਕੋਈ ਚੀਜ਼ ਉਹਨਾਂ ਨੇ ਫਰੋਲਣੋਂ ਨਹੀਂ ਛੱਡੀ। ਤੇ ਘਰ ਦਾ ਮਾਲਕ ਬਲਵੀਰ ਸਿੰਘ, ਜਿਹੜਾ ਕਿ ਬੀਤੀ ਰਾਤ ਕਿਸੇ ਜਗ੍ਹਾ ਗਿਆ ਹੋਇਆ ਸੀ, ਤੇ ਚੋਰ ਗਰੋਹ ਵੱਲੋਂ ਜਿਹੜਾ ਦੇਖਿਆ ਕਿ ਉਹ ਘਰ ਦੇ ਵਿੱਚ ਗੱਡੀ ਨਹੀਂ ਹੈ ਤੇ ਮਾਲਕ ਨਹੀਂ ਹੈ, ਜਦ ਕਿ ਮਾਲਕ ਬਲਵੀਰ ਸਿੰਘ ਵੱਲੋਂ ਇਹ ਦੱਸਿਆ ਗਿਆ ਕਿ ਉਸਨੇ ਬੀਤੇ ਕੱਲ੍ਹ ਨੂੰ, ਆਉਣ ਵਾਲੇ ਕੱਲ੍ਹ ਨੂੰ ਜਿਹੜਾ ਉਹ ਵਿਦੇਸ਼ ਕੈਨੇਡਾ ਵੈਨਕੂਵਰ ਜਾਣਾ ਸੀ, ਜਿੱਥੇ ਉਹ ਤੇ ਉਹਦਾ ਪਰਿਵਾਰ ਸਾਰੇ ਜਿਹੜੇ ਆ, ਇਹ ਜਿਹੜੇ ਉਹਨਾਂ ਦੇ ਬਲਵੀਰ ਸਿੰਘ ਦੇ ਪਿਤਾ ਹਨ, ਇਹ ਵੀ ਵੈਨਕੂਵਰ ਦੇ ਵਿੱਚ ਰਹਿੰਦੇ ਹਨ ਤੇ ਕੋਠੀ ਜਿਹੜੀ ਆ ਇਹ ਖਾਲੀ ਸੀ ਤੇ ਨਾਲ ਦੇ ਜਗ੍ਹਾ ਦੇ ਵਿੱਚ ਕੁਝ ਕਿਰਾਏਦਾਰ ਰਹਿੰਦੇ ਸੀ, ਉਹ ਵੀ ਕੁਝ ਦਿਨ ਪਹਿਲਾਂ ਇੱਥੋਂ ਛੱਡ ਕੇ ਚਲੇ ਗਏ। ਤੇ ਪੁਲਿਸ ਜਿਹੜੀ ਆ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ। ਇਹ ਲੌਕ ਜਿਹੜੇ ਆ ਤੋੜੇ ਗਏ ਆ, ਇਹਨਾਂ ਦੇ ਉੱਤੋਂ ਜਿਹੜੇ ਫਿੰਗਰ ਲੱਗੇ ਗਏ ਆ, ਉਹਨਾਂ ਦੇ ਉੱਤੋਂ ਜਿਹੜੇ ਫਿੰਗਰਪ੍ਰਿੰਟ ਲਏ ਜਾ ਰਹੇ ਆ। SP PBI ਸਰਦਾਰ ਇਕਬਾਲ ਸਿੰਘ, ਉਹਨਾਂ ਨੇ ਦੱਸਿਆ ਕਿ ਪੁਲਿਸ ਜਿਹੜੀ ਆ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਕਿ ਚੋਰ ਜਿਹੜੇ ਆ ਉਹ ਕਿਸ ਰਸਤੇ ਆਏ ਆ ਤੇ ਉਹਨਾਂ ਦੇ ਫਿੰਗਰਪ੍ਰਿੰਟ ਲਏ ਜਾ ਸਕਦੇ। ਤੇ ਉਸ ਤੋਂ ਬਾਅਦ ਚੋਰ ਗਰੋਹ ਦੇ ਜਿਹੜੇ ਲਾਗੇ ਆ ਸਰਦਾਰ ਹਰਗੋਪਾਲ ਸਿੰਘ ਦੀ ਰਿਹਾਇਸ਼ ਆ, ਉਹਨਾਂ ਦੇ CCTV ਕੈਮਰੇ ਦੇ ਵਿੱਚੋਂ ਉਹਨਾਂ ਦੇ ਜਿਹੜੇ ਚਿਹਰੇ ਆ ਉਹ ਸਾਫ਼ ਝਲਕ ਉਹਨਾਂ ਦੀ ਨਜ਼ਰ ਆ ਰਹੀ ਹੈ ਤੇ ਪੁਲਿਸ ਦੱਸ ਰਹੀ ਹੈ ਕਿ ਉਹਨਾਂ CCTV ਕੈਮਰਿਆਂ ਦੀ ਫੁਟੇਜ ਦੇ ਨਾਲ ਉਹਨਾਂ ਚੋਰਾਂ ਤੱਕ ਜਲਦੀ ਪਹੁੰਚਿਆ ਜਾ ਸਕਦਾ ਤੇ ਚੋਰਾਂ ਨੂੰ ਫੜ ਕੇ ਜਿਹੜਾ ਸਲਾਖਾਂ ਦੇ ਪਿੱਛੇ ਦਿੱਤਾ ਜਾ ਸਕਦਾ ਹੈ। ਵੇਖਦੇ ਹਾਂ ਕਿ ਉਸ ਸਮੇਂ ਦੀਆਂ ਕੀ ਕੀ ਨੁਕਸਾਨ ਹੋਇਆ, ਕੀ ਪੁਲਿਸ ਕਰ ਰਹੀ ਹੈ।
ਹਾਂਜੀ ਅੰਕਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕਾਬਲ ਸਿੰਘ।
ਅੱਛਾ, ਕਿੱਥੇ ਦੇ ਰਹਿਣ ਵਾਲੇ?
ਰਹਿਣਾ ਤਾਂ ਪਿੰਡ ਬਰਨਾਲਾ।
ਅੱਛਾ ਜੀ, ਇਹ ਜਿਹੜੀ ਕੋਠੀ 'ਚ
ਇਹ ਮੇਰਾ ਲੜਕਾ ਬਲਬੀਰ ਸਿੰਘ।
ਠੀਕ ਹੈ। ਇਹ ਜਿਹੜੀ ਚੋਰੀ ਦੀ ਘਟਨਾ ਹੋਈ ਹੈ, ਕਦੋਂ ਕੁ ਹੋਈ ਹੈ?
ਇਹ ਤਕਰੀਬਨ ਕੱਲ੍ਹ ਮੇਰਾ ਖਿਆਲ ਆ ਦੱਸਦੇ ਆ ਭਈ 1-1:30 ਵਜੇ ਆ, ਮੁੰਡੇ ਦੇਖਦੇ ਪਏ ਨਾ ਟੀਵੀ, ਉਹਦੇ ਵਿੱਚ ਹੀ ਕੱਢਦੇ ਪਏ ਆ
ਅੱਛਾ ਜੀ।
ਰਾਤ ਨੂੰ?
ਕੈਮਰਿਆਂ 'ਚ।
ਰਾਤ 1:30 ਵਜੇ?
ਰਾਤ ਦੀ, ਹਾਂ।
ਠੀਕ ਹੈ। ਕੁਛ ਪਤਾ ਲੱਗਾ ਵੀ ਕਾਹਦੇ ਵਿੱਚ ਆਏ ਸੀ ਬੰਦੇ ਜਾਂ ਕਿੱਦਾਂ ਆਏ ਸੀ, ਕਿੰਨੇ ਬੰਦੇ ਆਏ ਸੀ?
ਇਹ ਨਹੀਂ ਪਤਾ ਲੱਗਿਆ ਹਾਲੇ।
ਠੀਕ ਹੈ।
ਕਿੰਨੇ ਬੰਦੇ ਸੀ ਕੈਮਰੇ 'ਚ ਆਏ ਗੁਆਂਢੀ?
ਬੰਦੇ ਹਾਲੇ ਤਾਂ ਕੈਮਰੇ 'ਚ ਕਹਿੰਦੇ ਦੋ ਹੀ ਆਏ ਆ, ਪਰ ਹੁਣ ਦੂਸਰਾ ਕੈਮਰਾ ਦੇਖਦੇ ਪਏ ਉਹ।
ਠੀਕ ਹੈ।
ਤੇ ਆਪਣੇ ਘਰ ਵੀ ਕੈਮਰੇ ਲੱਗੇ ਸੀ?
ਕਿੱਥੇ ਜੀ?
ਇਸ ਘਰ ਦੇ ਵਿੱਚ, ਇਸ ਕੋਠੀ ਦੇ ਵਿੱਚ ਤੁਹਾਡੀ?
ਇਸ ਕੋਠੀ ਦਾ ਨਹੀਂ ਮੈਨੂੰ ਪਤਾ, ਅੰਦਰ ਤਾਂ ਹੋਣਗੇ, ਮੈਨੂੰ ਨਹੀਂ ਐਵੇਂ ਕਹੀਏ ਵੀ
ਤੁਸੀਂ ਕਹਿੰਦੇ ਜਿੱਦਾਂ ਵੀ
ਨਹੀਂ ਨਹੀਂ, ਬਾਹਰੋਂ ਐਂਟਰੀ ਤੇ
ਲੜਕੇ ਦੀ ਆ ਮੇਰੇ ਦੀ, ਪਰ ਇੱਕ ਤਾਂ ਬਾਹਰ ਮੈਂ ਦੇਖਿਆ ਕੈਮਰਾ ਲੱਗਾ।
ਜਿੱਦਾਂ ਤੁਸੀਂ ਕਹਿੰਦੇ ਵੀ DVR ਵੀ ਨਾਲ ਲੈ ਗਏ ਉਹ, ਹੈ ਨਾ, ਪੱਟ ਕੇ ਉਹ ਕੈਮਰੇ CCTV ਵਾਲੇ।
ਹਾਂ। ਇੱਥੋਂ ਲਗਾ, ਹਾਂ, ਪੱਟ ਕੇ ਲਗਾਏ ਆ। ਉਹ ਤਾਂ ਪਤਾ ਹੀ ਆ ਵੀ ਇੱਥੋਂ ਪੱਟ ਕੇ ਲਗਾਏ ਆ।
ਹਾਂ।
DVR ਲਗਾਏ ਇੱਥੇ ਰੱਖਿਆ ਸੀ?
ਹਾਂ, ਇੱਥੇ ਹੀ, ਹਾਂ, ਰਿਕਾਰਡਿੰਗ ਵਾਲਾ ਸਾਰਾ ਕੁਛ।
ਰਿਕਾਰਡਿੰਗ ਵਾਲਾ ਸਿਸਟਮ ਪਿਆ ਸੀ ਇੱਥੇ।
ਹਾਂ।
ਤੇ ਨੁਕਸਾਨ ਕਿੰਨਾ ਕੁ ਹੋਇਆ ਆਪਣਾ, ਕਿੰਨੀ ਕੁ ਜਿਹੜੀ ਹੈ ਇਹ ਚੋਰੀ ਦੀ ਜਿਹੜੀ ਹੈ?
ਇਹ ਨੁਕਸਾਨ ਤੁਸੀਂ ਲਾ ਲਓ ਹਿਸਾਬ ਵੀ ਮਤਲਬ ਹਰ 6-7 ਤੋਲੇ ਦਾ ਕੜਾ ਹੀ ਸੀ।
ਅੱਛਾ ਜੀ।
ਅਤੇ ਬਾਕੀ ਦੋ ਮੁੰਦੀਆਂ ਸੀਆਂ, ਇੱਕ ਚੈਨੀ ਸੀ।
ਅੱਛਾ ਜੀ। ਤੇ ਕੌਣ ਕੌਣ
ਹਾਂ,
ਮਤਲਬ ਬਾਈ ਦੇ ਕਰੀਬ ਹੋਇਆ।
ਸੀ ਇਸ ਘਰ 'ਚ ਰਹਿੰਦਾ?
ਇਕੱਲਾ ਹੀ ਸੀ ਉਹ ਮੁੰਡਾ, ਜਾਣਾ ਸੀ ਅੱਜ।
ਅੱਛਾ, ਕਿਹੜੀ ਜਗ੍ਹਾ ਜਾਣਾ ਸੀ?
ਕੱਲ੍ਹ ਦੀ ਤਾਂ ਟਿਕਟ ਸੀ ਕੈਨੇਡਾ, ਪਰਸੋਂ ਦੀ ਟਿਕਟ, ਸਵੇਰ ਦੀ ਫਲਾਈਟ ਸੀ ਕੱਲ੍ਹ ਦੀ।
ਅੱਛਾ। ਠੀਕ ਹੈ।
ਅੱਜ ਹੁਣ ਟਿਕਟ ਕੈਂਸਲ ਕਰਾ ਕੇ ਆਇਆ ਮੈਂ, ਉਹ ਡੇਟ ਵਧਾ ਕੇ।
ਹਾਂ, ਮਤਲਬ ਉਹ ਇਕੱਲੇ ਰਹਿੰਦੇ ਸੀ ਇੱਥੇ?
ਇਕੱਲਾ ਹੀ ਰਹਿੰਦਾ ਸੀ।
ਠੀਕ ਹੈ। ਬਾਕੀ ਪਰਿਵਾਰ ਬਾਹਰ ਹੀ ਹੈ?
ਬਾਕੀ ਸਭ ਬਾਹਰ ਹੀ ਆ, ਹਾਂਜੀ।
ਠੀਕ ਹੈ।
ਅਸੀਂ ਵੀ ਬਾਹਰ ਹੀ ਹਾਂ, ਸਾਰੇ ਬਾਹਰ ਹੀ ਆ।
ਹਾਂ।
ਮੈਂ ਪਿੰਡ ਰਹਿੰਦਾ ਉੱਦਾਂ, ਇੱਥੇ ਨਹੀਂ ਰਹਿੰਦਾ।
ਅੱਛਾ।
ਇਹ ਉਹਦੀ ਮੁੰਡੇ ਦੀ ਇਕੱਲੇ ਦੀ ਕੋਠੀ ਸੀ।
ਅੱਛਾ ਜੀ। ਠੀਕ ਹੈ। ਅੱਛਾ, ਉਹ ਰਾਤ ਕਿਤੇ ਗਏ ਹੋਏ ਸੀ ਪਹਿਲਾਂ?
ਉਹ ਕਿਤੇ ਗਏ ਹੋਏ ਸੀ ਵਿਆਹ 'ਤੇ, ਪਤਾ ਨਹੀਂ ਪਾਰਟੀ ਜਾਂ ਨਹੀਂ ਜਾਣਾ ਸੀ ਕਿਸੇ, ਕੋਈ ਸਮਾਨ ਸਮੂਨ ਲੈਣ ਗਏ ਸੀ ਅਤੇ ਉਹ ਕਿਸੇ ਨੇ ਭੇਜਣਾ ਹੋਣਾ।
ਹਾਂ। ਇਹ ਤੋਂ
ਜਿਵੇਂ ਇਲਾਕਾ ਜਿਹੜਾ ਹੈਗਾ, ਇਹ ਤੁਹਾਡੀ ਕੋਠੀ ਹੈ, ਇਹ ਬੱਸਾਂ ਵਾਲੇ ਇਲਾਕੇ ਦੇ ਵਿੱਚ ਆ, ਫੇਰ ਵੀ ਜਿਹੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਚੋਰਾਂ ਵੱਲੋਂ, ਉਹ ਮਤਲਬ ਇਹ ਲੱਗਦਾ ਤੁਹਾਨੂੰ ਕਿਸੇ ਭੇਤੀ ਦਾ ਕੰਮ ਹੋ ਸਕਦਾ?
ਹਾਂ, ਹਾਂਜੀ ਹਾਂਜੀ। ਪਰ ਇਹੀ ਹੋ ਸਕਦਾ ਜੀ ਵੀ ਭੇਤੀ ਦਾ ਹੀ ਹੋ ਸਕਦਾ। ਤੁਸੀਂ ਆਪ ਦੇਖੋ ਵੀ ਹੋਰ ਕਿੱਦਾਂ ਕੌਣ ਲਿਜਾ ਸਕਦਾ। ਇੰਨੇ ਸਾਲ ਹੋ ਗਏ, ਕਦੀ ਵਾਕਿਆ ਇੱਦਾਂ ਦੀ ਗੱਲ ਹੋਈ ਨਹੀਂ ਕੋਈ। 13 14, ਮੇਰਾ 14 ਸਾਲ ਤੇ 18 ਸਾਲ ਹੋ ਗਏ ਕੋਠੀ ਬਣੀ ਨੂੰ।
ਇੱਥੇ ਕਿੰਨੇ ਸਮੇਂ ਬਾਅਦ ਆਉਂਦੇ ਆ?
ਇਹ ਐਤਕੀ ਤਾਂ ਚੱਲਦੇ, ਵੈਸੇ ਆ ਤਾਂ ਜਾਂਦਾ ਮੇਰਾ ਘਰ ਸਾਲ ਕੁ ਪਿੱਛੋਂ ਹੀ। ਉਹ ਰਹਿੰਦਾ ਥੋੜ੍ਹਾ ਚਿਰ, 2 ਕੁ ਮਹੀਨੇ ਜਾਂ ਰਹਿੰਦਾ ਹੁੰਦਾ ਇਹ ਤਾਂ 2.5 ਮਹੀਨੇ।
ਠੀਕ ਹੈ,
ਅਸੀਂ ਤਾਂ ਹੁਣ ਮੈਂ ਪਿੰਡ ਦਾ ਰਹਿੰਦਾ, ਜਿੱਦਾਂ ਰਿਟਾਇਰਮੈਂਟ ਹੀ ਆ, ਮੈਂ ਤਾਂ 6-6 ਮਹੀਨੇ ਰਹਿੰਦਾ ਇੱਥੇ ਹੀ ਬਰਨਾਲੇ।
ਠੀਕ ਹੈ। ਤੁਸੀਂ ਵੀ ਇੱਥੇ ਆਉਂਦੇ ਜਾਂਦੇ ਰਹਿੰਦੇ ਕੋਠੀ 'ਚ?
ਮੈਂ ਆਉਂਦਾ ਕਦੇ, ਮਤਲਬ ਜਦੋਂ ਕੋਈ ਮਾੜਾ ਮੋਟਾ ਕਦੋਂ ਫੰਕਸ਼ਨ ਵਗੈਰਾ ਜਾਂ ਕੋਈ ਕਰਦੇ ਆ
ਜਾਂ ਰੱਖ ਰਖਾਵ ਜਾਂ ਸਾਫ਼ ਸਫਾਈ ਇਹ ਚੀਜ਼।
ਜਾਂ ਦੇਖਣ ਲਈ ਕੋਈ ਕਈ ਵੀ ਕਹਿੰਦਾ ਡੈਡੀ ਆ ਜਾਓ, ਕੋਈ ਨਹੀਂ, ਫਿਰ ਇੱਥੇ ਆ ਘੁੰਮ ਜਾਈਦਾ ਨਿਆਣਿਆਂ ਕੋਲ, ਉੱਥੇ ਕੀ।
ਇਹ ਫਿਰ ਦਿਨੇ ਤੁਹਾਨੂੰ ਪਤਾ ਲੱਗਾ ਆ ਕੇ?
ਹਾਂਜੀ, ਨਹੀਂ, ਇਹ ਫਿਰ ਸਵੇਰੇ ਆਇਆ ਸੀ ਤਕਰੀਬਨ 9, 9:30 ਕੁ ਵਜੇ ਆਇਆ, 9 ਵਜੇ।
ਦਿਨੇ ਦੇਖਿਆ ਤੁਸੀਂ ਆ ਕੇ? ਅੱਛਾ ਜੀ।
ਜਦ ਤੇ ਬਾਹਰਲਾ ਗੇਟ ਖੋਲ੍ਹਣ ਲੱਗਾ, ਅੰਦਰੋਂ ਲੋਕ ਲੱਗਾ ਆ, ਫਰੰਟ ਡੋਰ, ਫਰੰਟ ਦਾ ਉਹ ਅੰਦਰੋਂ ਲਾ ਗਿਆ ਨਾ, ਇੱਧਰ 'ਚ ਹੀ ਨਿਕਲਣਾ ਸੀ ਉਹਨੇ, ਪਹਿਲਾਂ ਲਾ ਲਿਆ ਹੋਣਾ ਜਾਂ ਵਾਕਿਆ ਕਰਨ ਲੱਗੇ ਆ।
ਅੱਛਾ, ਅੰਦਰੋਂ ਲੋਕ ਲੱਗਾ ਸੀ। ਠੀਕ ਹੈ। ਅੱਛਾ। ਹਾਂ। ਹਾਂ।
ਉਹ ਕਹਿੰਦਾ ਵੀ ਖੁੱਲ੍ਹਦਾ ਨਹੀਂ। ਜਦ ਉਹਨੇ ਦੇਖਿਆ ਇੱਦਾਂ ਵਿੱਚ ਹੀ ਗੇਟ ਦੇ ਤਾਂ ਪੇਪਰ ਖਿਲਰੇ ਹੋਏ, ਡੋਰਾਂ ਖੁੱਲ੍ਹੀਆਂ।
ਅੱਛਾ ਜੀ।
ਉਹ ਫਿਰ ਬੈਕ ਡੋਰ ਆਇਆ, ਉਹ ਜਿਹੜੀ ਪੱਟੀ ਉਹ ਨਹੀਂ।
ਹਾਂ। ਅੱਛਾ ਜੀ।
ਫਿਰ ਉਹ ਡਰ ਗਿਆ, ਕਹਿੰਦਾ ਮੈਂ ਤੇ ਅੰਦਰ ਨਾ ਹੋਣ।
ਹਾਂ, ਵੀ ਅੰਦਰ ਨਾ ਹੋਣ ਕਿਤੇ। ਹੂੰ ਹੂੰ।
ਪੁਲਿਸ ਨੂੰ ਸੂਚਿਤ ਕੀਤਾ ਸੀ?
ਪੁਲਿਸ ਨੂੰ ਫੋਨ ਉਸੇ ਵੇਲੇ ਕੀਤਾ ਉਹਨੇ।
ਹਾਂ।
ਠੀਕ ਹੈ, ਪੁਲਿਸ ਕਿੰਨੀ ਕੁ ਦੇਰ ਬਾਅਦ ਆ ਗਈ ਸੀ?
ਪੁਲਿਸ ਤਕਰੀਬਨ ਮੈਂ 10 ਕੁ ਵਜੇ ਆਇਆ ਸੀ ਜਦੋਂ ਮੈਨੂੰ ਫੋਨ ਗਿਆ ਪਿਆ ਵਾਕਿਆ ਹੋ ਗਿਆ ਪਿੰਡੋਂ, ਤਾਂ ਪੁਲਿਸ ਆਈ ਹੋਈ ਸੀ, ਇੱਥੇ ਸੀ ਮੁੰਡਾ ਵੀ ਮੇਰਾ,
ਠੀਕ ਹੈ।
ਮਤਲਬ ਮੌਕਾ ਦੇਖ ਗਏ।
ਮੌਕਾ ਦੇਖ ਗਿਆ।
ਤੇ ਪੁਲਿਸ ਨੇ ਕੋਈ ਡੌਗ ਸਕੁਐਡ ਵੀ ਲਿਆਂਦੇ ਨਾਲ?
ਪੁਲਿਸ ਨੇ ਸਹੀ ਗੱਲ ਦੱਸੀਏ ਤਾਂ ਪੁਲਿਸ ਨੇ ਕੋਈ ਚੰਗੀ ਤਰ੍ਹਾਂ ਗੌਰ ਨਹੀਂ ਕੀਤਾ,
ਹੂੰ।
ਕੋਈ ਇੰਨਾ ਵਧੀਆ ਲੈਂਸ ਕੀਤਾ ਨਹੀਂ, ਉਹ ਲੈਸਨ ਨਹੀਂ ਕਿ ਮਤਲਬ ਇਹ ਉਹਨੇ ਦਿਲਚਸਪੀ ਇਹ ਨਹੀਂ ਕੀਤੀ ਪਈ ਹੋਈ ਹੈ ਇਹਨਾਂ ਦੀ।
ਫਿੰਗਰਪ੍ਰਿੰਟ ਲੈ ਗਏ?
ਫਿੰਗਰਪ੍ਰਿੰਟ ਉਹਨੇ ਲਏ ਨਹੀਂ, ਮੈਂ ਬਹੁਤ ਵਾਰੀ ਕਿਹਾ, ਉਹਨਾਂ ਨੇ ਕੋਈ ਮਤਲਬ ਨਹੀਂ
ਡੌਗ ਸਕੁਐਡ ਆਇਆ? ਜਿਹੜੇ ਸੁੰਘਣ ਸ਼ਕਤੀ ਵਾਲੇ ਕੁੱਤੇ ਹੁੰਦੇ ਇਹਨਾਂ ਕੋਲ, ਉਹਦੇ
ਨਾ, ਕੁਛ ਨਹੀਂ ਸੀ, ਕੋਈ ਨਹੀਂ ਲੈ ਕੇ ਆਏ ਉਹ ਕੁਛ।
ਇੱਦਾਂ ਦਾ ਕੁਛ ਨਹੀਂ ਲੈਂਦਾ?
ਮਤਲਬ ਉੱਤੇ ਮੌਕਾ ਦੇਖ ਕੇ ਗਏ, ਚਲੇ ਗਏ।
ਉਹਦਾ ਮੌਕਾ ਦੇ ਕੇ ਚਲ ਗਏ।
ਠੀਕ ਹੈ।
ਠੀਕ ਹੈ, ਕੀ ਮੰਗ ਕਰਦੇ ਤੁਸੀਂ ਸਰਕਾਰ ਸਰਕਾਰ ਪਾਸੋਂ ਕੀ ਮੰਗ ਕਰਦੇ ਆ, ਪੁਲਿਸ ਪ੍ਰਸ਼ਾਸਨ ਕੋਲੋਂ?
ਹਾਂਜੀ, ਮੰਗ ਹੁਣ ਅਸੀਂ ਕੀ ਕਰਦੇ, ਸਾਡਾ ਦੇਖਭਾਲ ਕਰਨ, ਦੇਖਣ ਸਾਡਾ ਕੇਸ ਲੱਭਣ 'ਤੇ ਕੀ ਹੋਇਆ, ਕੌਣ ਲੱਗਿਆ, ਕੀ ਕੀਤਾ। ਇਸ ਮਹੀਨੇ 'ਚ ਤਾਂ ਕਈ ਹੋ ਗਏ, ਇੱਕ ਨਵੇਂ ਸ਼ਹਿਰ ਦੇਖਿਆ ਤੁਸੀਂ?
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ ਜੀ, ਕਿੱਥੇ ਰਹਿੰਦੇ ਹੋ?
ਇਹ ਬਰਨਾਲਾ ਰੋਡ 'ਤੇ ਗਲੀ ਨੰਬਰ 8, ਵਾਹਿਗੁਰੂ ਨਗਰ।
ਨਹੀਂ, ਵਿਦੇਸ਼ 'ਚ ਰਹਿੰਦੇ ਹੋ ਤੁਸੀਂ?
ਹਾਂਜੀ, ਕੈਨੇਡਾ 'ਚ ਜੀ।
ਠੀਕ ਹੈ, ਕਦੋਂ ਆਏ ਸੀ?
ਮੈਂ 7 ਫਰਵਰੀ ਨੂੰ ਆਇਆ ਸੀਗਾ ਜੀ।
ਠੀਕ ਹੈ, ਤੇ ਹੁਣ ਕਦੋਂ ਜਾਣਾ ਸੀ?
ਹੁਣ ਮੈਂ ਕੱਲ੍ਹ ਜਾਣਾ ਸੀਗਾ ਜੀ।
ਆਉਣ ਵਾਲੇ ਕੱਲ੍ਹ ਨੂੰ?
ਹਾਂਜੀ।
ਠੀਕ ਹੈ, ਤੇ ਰਾਤ ਤੁਸੀਂ ਕਿੱਥੇ ਸੀ?
ਰਾਤ ਮੈਂ ਇੱਥੇ ਜਿੱਦਾਂ 7 ਵਜੇ ਇੱਥੋਂ ਗਿਆ ਅਤੇ ਉਸ ਤੋਂ ਬਾਅਦ ਇਹ ਕੰਮ ਹੋਇਆ ਜੀ ਕਿ ਮੈਂ ਸਵੇਰੇ ਆ ਕੇ 10:30 ਵਜੇ 9:30 ਅਤੇ 10 ਦੇ ਵਿਚਾਲੇ ਦੇਖਿਆ।
ਠੀਕ ਹੈ। ਕੀ ਹੋਇਆ ਜੀ।
ਪਹਿਲਾਂ ਮੈਂ ਮੇਨ ਗੇਟ ਖੋਲ੍ਹਿਆ, ਉਹ ਖੋਲ੍ਹਿਆ, ਫਿਰ ਜਦੋਂ ਅੰਦਰਲਾ ਲੋਕ ਖੋਲ੍ਹਿਆ, ਉਹ ਖੁੱਲ੍ਹਦਾ ਨਾ ਸੀ ਮੇਰੇ ਕੋਲੋਂ ਕਿ ਇਹ ਦਰਵਾਜ਼ਾ ਮੈਂ ਹੀ ਖੋਲ੍ਹਦਾ, ਅੱਗੇ ਰੋਜ਼ ਖੁੱਲ੍ਹਦਾ ਆ, ਬੰਦ ਕਰਦਾ ਮੈਂ ਦਿਹਾੜੀ 'ਚ 5 ਵਾਰੀ ਵੀ ਕਰਦਾ ਜੀ।
ਜੀ। ਜੀ।
ਜਦੋਂ ਖੁੱਲ੍ਹਿਆ ਨਹੀਂ, ਫਿਰ ਮੈਂ ਨਾ ਉੱਥੋਂ ਸ਼ੀਸ਼ੇ ਵਿੱਚ ਦੇਖਿਆ, ਮੈਨੂੰ ਡਰ ਸੀ ਮੈਂ ਕੋਈ ਅੰਦਰ ਬੰਦਾ ਨਾ ਹੋਵੇ ਜਿਹੜਾ ਵੀ ਖੋਲ੍ਹ ਨਹੀਂ ਰਿਹਾ। ਫਿਰ ਮੈਂ ਸ਼ੀਸ਼ੇ ਵਿੱਚ ਹੀ ਦੇਖਿਆ, ਉੱਥੇ ਨਾ ਮੇਰਾ ਸਾਰਾ ਸਮਾਨ ਮੇਰਾ ਖਿੰਡਿਆ ਪਿਆ ਸੀਗਾ, ਮੇਰੇ ਰੂਮ ਦਾ ਦਰਵਾਜ਼ਾ ਖੁੱਲ੍ਹਾ, ਉਹ ਭੰਨਿਆ।
ਜੀ।
ਫਿਰ ਮੈਂ ਉਸ ਤੋਂ ਬਾਅਦ ਜਿੱਦਾਂ ਸਾਈਡ 'ਤੇ ਘੁੰਮ ਕੇ ਪਿਛਲੇ ਪਾਸੇ ਜਦੋਂ ਗਿਆ, ਉੱਥੇ ਹੈ ਨਾ ਗਰਿੱਲ ਪੱਟ ਕੇ ਇੱਕ ਉਹਦੇ ਵਿੱਚ ਹੀ ਬੰਦੇ ਅੰਦਰ ਦਾਖਲ ਹੋਏ। ਜਦੋਂ ਅੰਦਰ ਬੰਦੇ ਦਾਖਲ ਹੋ, ਮੈਂ ਵੀ ਸਵੇਰੇ ਹੋਇਆ ਨਾ ਦਾਖਲ ਅੰਦਰ, ਦੇਖਿਆ ਸਾਰਾ ਮੇਰੇ ਉੱਧਰਲੇ ਰੂਮ ਦਾ ਵੀ ਖਿਲਾਰਾ ਪਾਇਆ। ਜਦੋਂ ਮੈਂ ਅੰਦਰ ਬੈੱਡਰੂਮ 'ਚ ਆਇਆ ਆਪਣੇ, ਉਹ ਦੇਖਿਆ, ਫਿਰ ਉਸ ਵੇਲੇ ਤਾਂ ਮੇਰੇ ਔਰ ਭਰ ਉੜ ਗਏ ਜੀ।
ਕਿੰਨੇ ਕੁ ਵਜੇ ਆਏ ਤੁਸੀਂ?
ਸਵੇਰੇ ਮੈਂ 9:30 ਅਤੇ 9:45 ਦੇ ਵਿਚਾਲੇ ਜੀ, 10 ਕੁ ਵਜੇ ਰੱਖੋ ਤੁਸੀਂ।
ਠੀਕ ਹੈ। ਜਦੋਂ ਤੁਸੀਂ ਅੰਦਰ ਆ ਕੇ ਦੇਖਿਆ?
ਹਾਂਜੀ, ਕਿ ਮੈਂ ਤਾਂ ਸਾਡੇ ਤਾਇਆ ਜੀ ਦੇ ਮੁੰਡੇ ਪਿੰਡ ਅਖੰਡ ਪਾਠ ਰੱਖੇ ਹੋ ਸੀਗਾ ਅਤੇ ਮੈਂ ਕਿਹਾ ਚੱਲ ਮੈਂ ਕੱਪੜੇ ਬਦਲ ਕੇ ਆਇਆ ਉਸ ਵੇਲੇ। ਜਦੋਂ ਆ ਕੇ ਦੇਖਿਆ ਵਾ ਅੰਦਰ ਤਾਂ ਇੱਥੇ ਕੁਛ ਨਹੀਂ, ਨਾ ਪਾਸਪੋਰਟ ਮੇਰਾ ਜੀ ਅਤੇ ਪੈਸੇ ਸੀਗੇ। ਮੈਂ ਜਿੱਦਾਂ ਉੱਥੇ ਜਗ੍ਹਾ ਆ ਬਰਨਾਲਾ ਰੋਡ 'ਤੇ, ਉੱਥੇ ਦੇ ਪਏ 6 ਲੱਖ।
ਅੱਛਾ,
5.5, 6 ਲੱਖ ਦੇ ਗੇੜ 'ਚ ਹੋਊਗਾ ਜੀ।
ਸੰਗਤ ਦਾ ਇਕੱਠਾ ਵੀ ਕੀਤਾ ਜੀ?
ਹਾਂਜੀ, ਕਿਸੇ ਨੇ, ਮੈਂ ਵੀ ਉੱਥੇ ਦਾਨ ਕਰਨਾ ਸੀ, ਜਿੱਦਾਂ ਉੱਥੇ ਲੈਂਟਰ ਪੈਣਾ ਸੀ।
ਠੀਕ ਹੈ।
ਅਤੇ ਉਸ ਤੋਂ ਬਾਅਦ ਸੀਗਾ ਮੇਰਾ 7000 ਡਾਲਰ ਅਮਰੀਕਨ, 3000 ਡਾਲਰ ਸੀਗਾ ਕਨੇਡੀਅਨ ਅਤੇ ਦੂਸਰਾ ਇੱਕ ਕੜਾ ਸੀ, ਇੱਕ ਚੈਨੀ ਸੀਗੀ, ਦੋ ਮੁੰਦੀਆਂ ਸੀਗੀਆਂ ਜੀ। ਅਤੇ 50,000 ਦੇ ਕਰੀਬ ਜਿੱਦਾਂ ਕੋਰੇ ਨੋਟ ਸੀ ਮੇਰੇ ਕੋਲ, 100-100 ਦੇ, 50 ਦੇ, 20 ਦੇ।
ਠੀਕ ਹੈ।
ਹਾਂਜੀ।
ਤੇ ਕੁੱਲ ਮਿਲਾ ਕੇ ਕਿੰਨਾ ਕੁ ਰਕਮ ਬਣਦੀ ਹੈ ਨੁਕਸਾਨ?
ਕੁੱਲ ਦੇਖ ਲਓ ਹੁਣ ਜੀ, ਮੇਰੇ ਹਿਸਾਬ ਨਾਲ 25-30 ਦੇ ਹੋਣਾ ਹੀ ਆ ਜੀ। ਜੇ ਬੰਦਾ 16 ਤੋਲੇ ਤਾਂ ਸੋਨਾ ਹੀ ਆ।
ਠੀਕ ਹੈ, 30 ਲੱਖ ਦੇ ਕਰੀਬ ਨੁਕਸਾਨ ਹੈਗਾ।
ਹਾਂਜੀ, ਹੈਗਾ ਜੀ ਸਾਰਾ। ਹੁਣ ਹਾਲੇ ਪਤਾ ਨਹੀਂ ਮੈਨੂੰ ਕੀ, ਦੇਖੂੰਗਾ ਮੈਂ ਮੇਰਾ ਕੀ ਹੈ ਨਹੀਂ ਹੈਗਾ, ਕੀ ਸਮਾਨ ਹੈਗਾ ਕੀ ਨਹੀਂ ਜੀ।
ਹਾਲੇ ਦੇਖ ਰਹੇ ਹਾਂ।
ਹਾਂਜੀ, ਹਾਲੇ ਚੈੱਕ ਕਰਨਾ ਸਾਰਾ ਕੁਛ।
CCTV ਵਿੱਚ ਵੀ ਆਏ ਕੋਈ?
CCTV ਹੁਣ ਸਾਡੇ ਤੇ ਜਿੱਦਾਂ ਜਿਹੜਾ DVR ਉਹ ਵੀ ਲੈ ਕੇ ਚੱਕ ਕੇ ਜੀ।
ਗੱਡੀ ਵੀ ਲੈ ਕੇ ਨਾਲ।
DVR ਵੀ ਨਾਲ ਲੈ ਗਏ, ਜਿਹੜਾ ਵਾਈਫਾਈ ਵਾਲਾ ਮੋਡਮ ਉਹ ਵੀ ਲੈ ਗਏ ਨਾਲ। ਉਸ ਤੋਂ ਬਾਅਦ ਸਾਡੇ ਸਾਹਮਣੇ ਆ ਇੱਕ, ਉਹਨਾਂ ਦੇ ਚੈੱਕ ਕਰਦੇ ਆ ਹੁਣ, ਉਹ ਦੇਖ ਕੇ ਫਿਰ ਪਤਾ ਲੱਗੂ ਬਾਕੀ ਕਿੱਦਾਂ ਹੋਇਆ ਜੀ। ਹਾਂ।
ਤੁਸੀਂ ਸੈਂਸਰ ਵੀ ਲਾਏ ਹੋਏ ਸੀ?
ਹਾਂਜੀ, ਅਸੀਂ ਸੈਂਸਰ ਸਾਰਾ ਕੁਝ ਲਵਾਇਆ, ਸਿਕਿਉਰਿਟੀ ਸਿਸਟਮ ਸਾਰਾ ਕੁਝ ਹੈਗਾ ਜੀ। ਉਹ ਵੀ ਸੈਂਸਰ ਆ ਜਿਹੜੇ ਆ ਉਹ ਵੀ ਸਾਰੇ ਭੰਨ ਕੇ ਆ ਜਾਂਦਾ।
ਇਹਦਾ ਮਤਲਬ ਕਿਸੇ ਭੇਤੀ ਬੰਦੇ ਦਾ ਹੋ ਕੰਮ?
ਹਾਂਜੀ, ਹੋ ਸਕਦਾ ਜੀ ਆ ਭੇਤੀ ਦਾ। ਜਦੋਂ ਹੁਣ ਮੈਂ ਵੀ ਤਕਰੀਬਨ ਜਾਂਦਾ ਕਿਤੇ, ਮੈਂ ਆਪ ਵੀ ਕਿਸੇ ਨੂੰ ਦੱਸ ਕੇ ਨਹੀਂ ਜਾਂਦਾ ਮੈਂ ਕਿੱਥੇ ਜਾ ਰਿਹਾ ਕਿੱਥੇ ਨਹੀਂ।
ਠੀਕ ਹੈ।
ਜੇ ਮੈਂ ਬਰਨਾਲੇ ਜਾਣਾ, ਮੈਂ ਦੱਸਦਾ ਹੋਰ ਪਿੰਡ ਹੁੰਦਾ ਕਿ ਤਾਂ ਹੀ ਭੇਤ ਹੋਊਗਾ, ਜੇ ਬੰਦੇ ਨੂੰ ਆਪਾਂ ਹੈ ਨਾ ਕਲੀਅਰ ਦੱਸਿਆ ਕਰਾਂਗੇ ਜੀ। ਇਹ ਤਾਂ ਜਦੋਂ ਮੈਂ ਆ ਕੇ ਦੇਖਿਆ, ਮੈਂ ਤਾਂ ਇੰਨਾ ਸ਼ਾਟ ਲੱਗਾ, ਗੱਲੇ ਛੱਡ ਦਿਓ ਜੀ।
ਪੁਲਿਸ ਨੇ ਦੇਖ ਲਿਆ ਮੌਕਾ?
ਪੁਲਿਸ ਸਵੇਰੇ ਆਈ ਸੀ ਜੀ, ਉਸ ਤੋਂ ਬਾਅਦ ਨਹੀਂ ਦੇਖ ਕੇ ਚਲੇ ਗਈ ਅਤੇ ਹੁਣ ਫਿਰ ਅਸੀਂ ਦੁਬਾਰਾ ਉਹਨਾਂ ਦੇ ਫਿਰ ਐਪਲੀਕੇਸ਼ਨ ਦੇ ਕੇ ਆਏ ਹਾਂ SHO city ਦੇ ਜੀ, ਅਤੇ ਹੁਣ ਉਹ ਕਹਿੰਦੇ ਬੰਦਾ ਭੇਜਦੇ ਹਾਂ ਕੋਈ।
ਸਵੇਰੇ ਥਾਣਾ ਸਿਟੀ ਦੀ ਪੁਲਿਸ ਆਈ ਸੀ ਜਾਂ PCR ਸੀ?
ਸਵੇਰੇ ਥਾਣਾ ਸਿਟੀ ਦੀ ਜੀ।
ਠੀਕ ਹੈ, ਕਿਹੜਾ ਥਾਣੇਦਾਰ?
ਕੀ SHO Sanjeev, ਹਾਂਜੀ, ਸੰਦੀਪ, ਹਾਂਜੀ, ਉਹ ਆਏ ਸੀਗੇ।
Sandeep.
ਉਹ ਆ ਕੇ ਦੇਖ ਦੂਖ ਕੇ ਚਲੇ ਗਏ। ਉਸ ਤੋਂ ਬਾਅਦ ਉਹ ਕਹਿੰਦੇ ਸਾਡੇ ਕੋਲ ਆਪਣੇ ਕੋਲ ਇੱਥੇ ਮੁਲਾਜ਼ਮ ਹੈ ਨਹੀਂ। ਦੱਸੋ, ਅਖੇ ਖਟਕੜ ਕਲਾਂ ਭਗਵੰਤ ਮਾਨ ਆਏ ਹੋ ਆ ਅਤੇ ਸਾਰੀ ਪੁਲਿਸ, ਜੇ ਮਗਰੋਂ ਕੋਈ ਵੀ ਬੰਦਾ ਮਰ ਜੇ, ਜੇ ਬਾਈ ਚਾਂਸ ਮੈਂ ਹੁੰਦਾ ਇੱਥੇ ਰਾਤੀ ਜੀ, ਤੇ ਮੇਰਾ ਥੋੜ੍ਹੀ ਰਹਿਣਾ ਸੀ ਕੁਛ।
ਤੁਸੀਂ ਅਸਲਾ ਵੀ ਰੱਖਿਆ?
ਅਸਲਾ ਮੈਂ ਰੱਖਿਆ ਜੀ, ਅਸਲਾ ਮੇਰਾ ਜਮ੍ਹਾਂ ਆ।
ਠੀਕ ਹੈ।
ਅਤੇ ਉਹ ਮੈਂ ਜਮ੍ਹਾਂ ਕਰਾਏ ਨੂੰ 2 ਸਾਲ ਹੋ ਗਏ ਅਤੇ ਮੈਂ ਨਿਊ ਕਰਾਉਣ ਨੂੰ ਵੀ ਦਿੱਤਾ, ਉਹ ਵੀ ਮੈਨੂੰ ਗੇੜੇ ਵਜਾਈ, ਪਿਛਲੇ ਸਾਲ ਵੀ ਮੇਰੇ ਗੇੜੇ ਵਜਾਏ ਉਹਨੇ, ਨਾ ਦੱਸਦੇ ਵੀ ਉਹ ਕੀਤਾ ਨਾ ਨਹੀਂ ਕੀਤਾ। ਕਿ ਹੁਣ ਤੁਸੀਂ ਦੇਖੋ ਵੀ ਇੱਦਾਂ ਦੇ ਵਿੱਚ ਮੈਂ ਇਕੱਲਾ ਬੰਦਾ ਕੀ ਕਰ ਸਕਦਾ? ਜੇ ਮੇਰੇ ਕੋਲ ਹੁੰਦਾ ਸ਼ਾਇਦ ਕੁਛ ਨਾ ਕੁਛ ਫਰਕ ਹੋ ਜਾਂਦਾ ਜੀ।
ਫਿਰ ਉਹ ਨਾ ਆਉਂਦੇ।
ਹਾਂਜੀ।
ਤੇ ਕੋਈ ਰੌਂਦ ਵਗੈਰਾ ਵੀ?
ਇਹ ਰੌਂਦ ਸੀਗੇ ਜੀ, ਰੌਂਦ ਇੱਥੇ ਸਵੇਰੇ ਖਿੰਡਰੇ ਹੋ ਸੀਗੇ ਜਦੋਂ ਮੈਂ ਅੰਦਰ ਵੜਿਆ, ਘਰੇ ਸੀਗੇ।
ਹਾਂ,
ਉਹਦੇ ਵਿੱਚ ਹੁਣ ਇਹ ਨਹੀਂ ਪਤਾ ਕਿੰਨੇ ਲੈ ਗਏ ਕਿੰਨੇ ਇੱਥੇ ਜੀ, ਮੈਂ ਪੂਰੇ ਚੈੱਕ ਨਹੀਂ ਕੀਤਾ ਹਾਲੇ।
ਉਹ ਚੈੱਕ ਕਰਨੇ ਆਏ।
ਹਾਂਜੀ, ਉਹ ਚੈੱਕ ਕਰਨੇ ਆ। ਬਾਕੀ ਸਾਰੀ ਵੀਡੀਓ ਆ, ਉਹ ਤਾਂ ਤੁਸੀਂ ਦੇਖ ਹੀ ਲੈਣੀ ਆ, ਜਿੱਦਾਂ ਜੀ ਅੰਦਰ ਦੀ ਕਿੰਨਾ ਕਿੱਦਾਂ ਕਿੱਦਾਂ ਆਇਆ ਕੀ।
ਗ੍ਰਿਲ ਪੱਟ ਕੇ ਅੰਦਰ ਦਾਖਲ ਹੋਏ।
ਹਾਂਜੀ, ਗ੍ਰਿਲ ਪੱਟ ਕੇ ਪਿਛਲੀ ਸਾਈਡ ਤੋਂ ਅੰਦਰ ਦਾਖਲ ਹੋਏ।
ਠੀਕ ਹੈ।
ਫਿਰ ਕੋਈ ਵੀ ਘਰ ਦੇ ਵਿੱਚ ਕੋਈ ਕਵਰ ਨਹੀਂ ਕੋਈ ਛੱਡੀ, ਕੋਈ ਵੀ ਦਰਾਜ ਵਾ ਜਿਹੜੇ ਉੱਪਰ ਥੱਲੇ ਤੋਂ ਲਾ ਕੇ ਉੱਪਰ ਤੱਕ ਸਾਂਟ ਕੀਤਾ ਜੀ।
ਤੁਹਾਨੂੰ ਲੱਗਦਾ ਵੀ ਪੰਜਾਬ 'ਚ ਸੇਫ ਹੈਗੇ ਆ ਜਿਹੜੇ ਬੰਦੇ?
ਨਹੀਂ ਜੀ ਨਹੀਂ, ਇਸ ਹਿਸਾਬ ਨਾਲ ਹੁਣ ਅਸੀਂ ਆਏ ਨਹੀਂ ਸਕਦੇ ਇੱਥੇ ਜੀ। ਜਦੋਂ ਸੇਫ ਸਾਡੇ ਇੱਥੇ ਇੰਨਾ ਹੀ ਹੈ ਹੀ ਨਹੀਂ ਕੋਈ। ਹੁਣ ਜੇ ਅਸਲਾ ਲਿਆ ਸੀ ਮੈਂ ਆਪਣੇ ਲਈ ਸੇਫਟੀ ਲਈ ਲਿਆ, ਉਹ ਨਹੀਂ ਦੱਸ ਰਿਹਾ ਕਰ ਇਹ, ਤੇ ਦੱਸੋ ਬੰਦਾ ਕੀ ਕਰ ਸਕਦਾ ਇੱਥੇ।
ਹਾਂਜੀ ਸਰ।
ਹਾਂਜੀ।
ਸਰ, ਵਾਹਿਗੁਰੂ ਨਗਰ ਦੇ ਵਿੱਚ ਜਿਹੜੀ ਰਾਤ ਚੋਰੀ ਦੀ ਘਟਨਾ ਵਾਪਰੀ ਆ, ਇਹ 'ਚ ਕਿੰਨੀ ਕੁ ਆਪਾਂ ਨੂੰ ਜਾਣਕਾਰੀ ਮਿਲੀ ਹੈ?
ਅਸੀਂ ਮੌਕੇ 'ਤੇ ਆਏ ਜੀ ਹੁਣ ਤੇ ਮੌਕੇ 'ਤੇ ਆ ਕੇ ਤਫਤੀਸ਼ ਕਰਦੇ ਹਾਂ, ਦੇਖਦੇ ਪਏ ਹਾਂ ਕੈਮਰੇ, CCTV ਕੈਮਰੇ ਚੈੱਕ ਕਰਦੇ ਪਏ ਤੇ।
ਤੇ ਮਾਲਕ ਨੇ ਜਿਹੜਾ ਦੱਸਿਆ ਕਿੰਨੇ ਕੁ ਦੀ ਚੋਰੀ ਹੋਈ ਹੈ?
ਹਜੇ ਮਾਲਕ ਨੇ ਕੁਝ ਨਹੀਂ ਦੱਸਿਆ, ਉਹ ਆਪਣਾ ਚੈੱਕ ਕਰਦਾ।
ਠੀਕ ਹੈ।
ਤੇ ਚੈੱਕ ਕਰਕੇ ਬਾਅਦ 'ਚ ਆਪਣਾ।
ਤੇ ਇਹ ਸਰ, ਜਿਹੜਾ ਡੌਗ ਸਕੁਐਡ ਜਾਂ ਫਿੰਗਰਪ੍ਰਿੰਟ ਲੈਣ ਦੀ ਕੋਈ ਪ੍ਰਕਿਰਿਆ ਚੱਲਦੀ ਹੈ?
ਹਾਂਜੀ, ਉਹ ਦੂਜਾ ਫਿੰਗਰਪ੍ਰਿੰਟ ਵਾਲੇ ਬੁਲਾਏ, ਉਹ ਆ ਰਹੇ ਮੌਕੇ 'ਤੇ।
ਠੀਕ ਹੈ।
ਉਹ ਸੀਸੀਟੀਵੀ ਸਰ ਦੇਖੀ ਤੁਸੀਂ, ਦੇਖਿਆ ਵੀ ਕਿੰਨੇ ਕੁ ਬੰਦੇ ਇੱਥੇ ਆ ਰਹੇ ਉਹਦੇ ਵਿੱਚ?
ਉਹਦੇ 'ਚ ਤਿੰਨ ਬੰਦੇ ਆ ਰਹੇ।
ਅੱਛਾ ਜੀ।
ਉਹਨਾਂ ਨੂੰ ਲੱਗਦਾ ਕੋਈ ਪਹਿਚਾਣ ਹੋ ਜਾਏਗੀ?
ਹੋ ਜਾਣੀ।
ਹੂੰ। ਕੀ ਲੱਗਦਾ ਫੜ ਹੋ ਜੂਗੇ ਛੇਤੀ ਬੰਦੇ?
ਹਾਂਜੀ।